ਇਹ ਮਾਮਲਾ ਕੋਈ ਰਾਜਨ ਸੀਗਾ ਆਰੀਆ ਨਗਰ ਦਾ ਤੇ ਉਹਦਾ ਮਰਡਰ ਹੋ ਗਿਆ ਸੀਗਾ ਤੇ ਲੜਕੀ ਦੇ ਨਾਲ ਉਹਦਾ ਅਫੇਅਰ ਸੀਗਾ ਤੇ ਰਿਸ਼ਤਾ ਜਿਹੜਾ ਸੀਗਾ ਇਹ ਲੜਕੀ ਉਹਦੇ ਨਾਲ ਕਰਾਉਣਾ ਚਾਹੁੰਦੀ ਸੀਗੀ।
ਜੀ। ਜੀ।
ਤੇ ਜਿਹੜਾ ਲੜਕੀ ਦਾ ਬ੍ਰਦਰ ਸੀਗਾ, ਉਹ ਇਹ ਰਿਸ਼ਤੇ ਨੂੰ ਨਹੀਂ ਚਾਹੁੰਦਾ ਸੀਗਾ। ਇਸ ਕਰਕੇ ਇਹਨਾਂ ਦੋਵਾਂ ਦੀ ਆਪਸ ਵਿੱਚ ਲੜਾਈ ਹੋ ਗਈ ਸੀਗੀ ਤੇ ਲੜਾਈ ਦੇ ਦੌਰਾਨ ਜਿਹੜਾ ਉਹਦੇ ਸੱਟਾਂ ਲੱਗ ਗਈਆਂ ਸੀ ਰਾਜਨ ਦੇ ਤੇ ਉਹਦੀ ਡੈਥ ਹੋ ਗਈ ਸੀਗੀ।
ਹੁੰਦੇ ਆਰਾਮ ਨਾਲ, ਆਰਾਮ ਨਾਲ।
ਇਹ ਜੀ ਸਾਡੇ ਸੱਤ ਚਾਰ ਦੋ ਹਜ਼ਾਰ ਚੌਵੀ ਨੂੰ ਇੱਕ ਮਰਡਰ ਦਾ ਮੁਕੱਦਮਾ ਦਰਜ ਹੋਇਆ ਸੀਗਾ। ਉਸ ਦੇ ਸੰਬੰਧ ਵਿੱਚ ਜਿਹੜੀ ਇਹ ਲੜਕੀ ਉਦੋਂ ਤੋਂ ਹੀ ਜਿਹੜੀ ਫਰਾਰ ਚੱਲ ਰਹੀ ਸੀ ਤੇ ਜਿਹੜਾ ਕੱਲ੍ਹ ਇਹਦੇ ਮਗਰ ਜਿਹੜੇ ਸਾਡੇ ਸੋਰਸ ਸੀਗੇ, ਖੁਫੀਆ ਸੋਰਸ ਰਾਹੀਂ ਸਾਨੂੰ ਪਤਾ ਲੱਗਿਆ ਸੀਗਾ ਵੀ ਲੜਕੀ ਆਈ ਹੋਈ ਹੈ ਤੇ ਅਸੀਂ ਉਹਨੂੰ ਅਰੈਸਟ ਕਰਨ 'ਚ ਕਾਮਯਾਬ ਹੋਏ।
ਜੀ। ਕਿੱਥੋਂ ਸਰ ਕਾਬੂ ਕੀਤਾ ਗਿਆ ਜੀ?
ਇਹਨੂੰ ਫਾਜ਼ਿਲਕਾ ਤੋਂ ਹੀ ਕੱਲ੍ਹ ਕਾਬੂ ਕੀਤਾ ਗਿਆ।
ਸਰ, ਮਾਮਲਾ ਕੀ ਸੀ? ਕਿੱਦਾਂ ਮਰਡਰ ਕੀਤਾ ਸੀ ਇਹਨਾਂ ਨੇ ਜੀ?
ਇਹ ਮਾਮਲਾ ਕੋਈ ਰਾਜਨ ਸੀਗਾ ਆਰੀਆ ਨਗਰ ਦਾ ਤੇ ਉਹਦਾ ਮਰਡਰ ਹੋ ਗਿਆ ਸੀਗਾ ਤੇ ਲੜਕੀ ਦੇ ਨਾਲ ਉਹਦਾ ਅਫੇਅਰ ਸੀਗਾ ਤੇ ਰਿਸ਼ਤਾ ਜਿਹੜਾ ਸੀਗਾ ਇਹ ਲੜਕੀ ਉਹਦੇ ਨਾਲ ਕਰਾਉਣਾ ਚਾਹੁੰਦੀ ਸੀਗੀ।
ਜੀ। ਜੀ।
ਤੇ ਜਿਹੜਾ ਲੜਕੀ ਦਾ ਬ੍ਰਦਰ ਸੀਗਾ, ਉਹ ਇਹ ਰਿਸ਼ਤੇ ਨੂੰ ਨਹੀਂ ਚਾਹੁੰਦਾ ਸੀਗਾ। ਇਸ ਕਰਕੇ ਇਹਨਾਂ ਦੋਵਾਂ ਦੀ ਆਪਸ ਵਿੱਚ ਲੜਾਈ ਹੋ ਗਈ ਸੀਗੀ ਤੇ ਲੜਾਈ ਦੇ ਦੌਰਾਨ ਜਿਹੜਾ ਉਹਦੇ ਸੱਟਾਂ ਲੱਗ ਗਈਆਂ ਸੀ ਰਾਜਨ ਦੇ ਤੇ ਉਹਦੀ ਡੈਥ ਹੋ ਗਈ ਸੀਗੀ।
ਕਿੰਨੇ ਅ, ਹੋਰ ਆਰੋਪੀ ਨੇ ਜਿਹੜੇ ਇਸ ਮਾਮਲੇ 'ਚ ਫਰਾਰ ਨੇ?
ਇਹਦੇ ਵਿੱਚ ਜਿਹੜੇ ਅਜੇ ਫਰਾਰ ਦੋਸ਼ੀ ਨੇ, ਅਜੇ ਦੋ ਹੋਰ ਨੇ ਤੇ ਇੱਕ ਉਹਦੇ 'ਚ ਲੇਡੀਜ਼ ਹੈ ਤੇ ਦੋ ਜਿਹੜੇ ਜੈਂਟਸ ਨੇ ਫੜਨ ਵਾਲੇ।
ਜੀ। ਜੀ। ਪਹਿਲਾਂ ਵੀ ਕੋਈ ਗ੍ਰਿਫਤਾਰੀ ਹੋਈ ਹੈ ਇਸ ਮਾਮਲੇ 'ਚ?
ਹਾਂ, ਪਹਿਲਾਂ ਇੱਕ ਜਿਹੜਾ ਸੀਗਾ ਅਸਲ ਮੁਲਜ਼ਮ, ਉਹਦੀ ਅਰੈਸਟ ਹੋ ਚੁੱਕੀ, ਉਹਦਾ ਚਲਾਨ ਮਾਨਯੋਗ ਅਦਾਲਤ 'ਚ ਦਿੱਤਾ ਜਾ ਚੁੱਕਿਆ ਤੇ ਅਜੇ ਇਹਦੇ 'ਚ ਦੀਪਕ ਗੱਟੂ ਦੀ ਅਰੈਸਟ ਬਾਕੀ ਹੈ ਤੇ ਇਹਦੀ ਇੱਕ ਹੋਰ ਸਿਸਟਰ ਹੈ, ਉਹਦੀ ਅਰੈਸਟ ਬਾਕੀ ਹੈ ਤੇ ਇੱਕ ਹੋਰ ਇਹਨਾਂ ਦਾ ਨਾਲ ਰਿਸ਼ਤੇਦਾਰ ਹੈ, ਉਹਨਾਂ ਦੀ ਅਰੈਸਟ ਬਾਕੀ ਹੈ।
ਜੀ। ਜੀ। ਇਹ ਨਾਬਾਲਿਗ ਹੈ ਜਾਂ ਬਾਲਿਗ ਹੈ ਜੀ ਕੁੜੀ ਲੜਕੀ?
ਨਹੀਂ ਜੀ, ਇਹ ਬਾਲਗ ਹੈ।
ਅੱਛਾ ਜੀ। ਕੀ ਨਾਂ ਕੀ ਹੈ ਜੀ ਇਹਦਾ?
ਹਾਂਜੀ, ਇਹਦਾ ਨਾਂ ਸ਼ਿਖਾ।
ਜੀ।
ਹਾਂ
ਇਹ ਅ, ਆਰਿਆ ਨਗਰ ਦੀ ਨਿਵਾਸੀ?
ਹਾਂਜੀ, ਆਰੀਆ ਨਗਰ ਦੀ ਹੈ ਸ਼ਿਖਾ ਪੁੱਤਰੀ ਲਲਿਤ ਦੁੱਗਲ ਤੇ ਆਰੀਆ ਨਗਰ ਫਾਜ਼ਿਲਕਾ ਦੀ ਰਹਿਣ ਵਾਲੀ ਹੈ।
ਕੀ ਹੁਣ ਅਗਲੀ ਕਾਰਵਾਈ ਸਰ ਅਮਲ 'ਚ ਲਿਆਂਦੀ ਜਾ
ਅੱਜ ਇਹਨਾਂ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰਾਂਗੇ ਤੇ ਅਗਲੀ ਪੁੱਛਗਿੱਛ ਵਾਸਤੇ ਇਹਨੂੰ ਲਾਂਗੇ ਕਿ ਇਹਦੇ ਬਾਕੀ ਦੇ ਦੋਸ਼ੀ ਜਿਹੜੇ ਸੀ ਨਾਲ, ਉਹਨਾਂ ਦਾ ਕੀ ਪਾਰਟ ਹੈ ਤੇ ਉਹ ਹੈ ਕਿੱਥੇ ਨੇ।
ਜੀ। ਜੀ।